ਦਿੱਤਾ ਜਾਵੇ, ਪਰ ਕੱਲ੍ਹ ਅੰਦਰ ਹੀ ਨਹੀਂ ਆਉਣ ਦਿੱਤਾ ਗਿਆ।
ਆ ਦੇਖੋ, ਸੱਤਾ ਧਿਰ ਵੱਲੋਂ ਅ, ਜੋ ਮਜ਼ਾਕ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਕੀਤਾ ਗਿਆ, ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਵਿੱਚ ਸਭ ਤੋਂ ਸ਼ਰਮਨਾਕ ਹੈ। ਕੱਲ੍ਹ ਬਜਟ ਪਾਸ ਹੋਇਆ, ਬੜਾ ਸੈਲੀਬ੍ਰੇਟ ਕਰ ਰਹੇ ਆ, ਮਨਾ ਰਹੇ ਆ ਉਹਨੂੰ, ਖੁਸ਼ੀਆਂ ਮਨਾ ਰਹੇ ਆ, ਪਰ ਮੈਂ ਇਹ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ, ਕਿਉਂਕਿ ਜਿਸ ਬਜਟ ਦੇ ਵਿੱਚ ਵਿਰੋਧੀ ਧਿਰ ਨੂੰ ਡਿਬੇਟ ਕਰਨ ਦੀ ਜਿਹੜੀ ਆਜ਼ਾਦੀ ਨਾ ਹੋਵੇ ਤੇ ਉਹ ਬਜਟ ਜਿਹੜਾ ਉਹ ਕਿਸ ਤਰ੍ਹਾਂ ਉਹ ਬਜਟ ਹੋ ਸਕਦਾ? ਸੋ ਮੈਂ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ। ਕੱਲ੍ਹ ਜੋ ਸੰਵਿਧਾਨ ਕੱਲ੍ਹ ਜੋ ਵਿਧਾਨ ਸਭਾ ਦੇ ਵਿੱਚ ਹੋਇਆ, ਇਸ ਤੋਂ ਸ਼ਰਮਨਾਕ ਕਦੀ ਹੋ ਨਹੀਂ ਸਕਦਾ। ਅਸੀਂ ਲੰਚ ਬ੍ਰੇਕ ਦੇ ਸਮੇਂ ਮੈਂ, ਵੜਿੰਗ ਸਾਹਿਬ ਤੇ ਅ, ਸਾਡੇ ਨਾਲ ਵਿਕਰਮ ਚੌਧਰੀ ਸੀ, ਅਸੀਂ ਸਪੀਕਰ ਸਾਹਿਬ ਦੇ ਚੈਂਬਰ 'ਚ ਗਏ ਕਿ ਸਪੀਕਰ ਸਾਹਿਬ, ਸਾਨੂੰ ਸਮਾਂ ਦਿਓ ਜ਼ਰੂਰ, ਅਸੀਂ ਬੋਲਣਾ ਚਾਹੁੰਦੇ ਹਾਂ। ਤੇ ਸਪੀਕਰ ਸਾਹਿਬ ਨੇ ਕਿਹਾ ਕਿ ਠੀਕ ਹੈ, ਤੁਹਾਨੂੰ ਅਸੀਂ ਦਸ ਦਸ ਮਿੰਟ ਜਿਹੜਾ ਉਹ ਜ਼ਰੂਰ ਸਮਾਂ ਬੋਲਣ ਦਾ ਦਵਾਂਗੇ। ਪਰ ਜਦੋਂ ਲੰਚ ਬ੍ਰੇਕ ਤੋਂ ਬਾਅਦ ਆਏ ਆ ਤੇ ਜਦੋਂ ਵੜਿੰਗ ਸਾਹਿਬ ਬੋਲ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜ ਮਿੰਟ ਹੀ ਹੋਏ ਤਾਂ ਕਹਿੰਦੇ ਸਮ ਅਪ ਕਰੋ, ਕਿਉਂਕਿ ਤੁਹਾਡਾ ਸਮਾਂ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਅ, ਵੜਿੰਗ ਸਾਹਿਬ ਨੇ ਸਮਾਂ ਮੰਗਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਦੇਖੋ ਦਸ ਮਿੰਟ ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, ਪੰਦਰਾਂ ਮਿੰਟ ਲਈ ਜਿਹੜਾ ਜਿਹੜਾ ਸੈਸ਼ਨ ਆ ਉਹ ਅਡਜਰਨ ਕਰਤਾ ਤੇ ਪੱਚੀ ਮਿੰਟ ਜਿਹੜੇ ਆ ਸਪੀਕਰ ਸਾਹਿਬ ਨੇ ਇਸ ਤਰ੍ਹਾਂ ਖਰਾਬ ਕਰਤੇ, ਪਰ ਪੱਚੀ ਮਿੰਟ ਵਿਰੋਧੀ ਧਿਰ ਨੂੰ ਦੇਣੇ ਉਹ ਜ਼ਰੂਰੀ ਨਹੀਂ ਸਮਝੇ। ਔਰ ਸੋ ਜੋ ਕੱਲ੍ਹ ਜੋ ਵੀ ਅਟੈਕ ਹੋਇਆ ਵੜਿੰਗ ਸਾਹਿਬ ਤੇ, ਅਸੀਂ ਉਹਦਾ ਉਹਦੀ ਘੋਰ ਨਿੰਦਾ ਕਰਦੇ ਹਾਂ। ਨਹੀਂ ਹੋਣਾ ਚਾਹੀਦਾ ਸੀ। ਸਾਨੂੰ ਜਿਹੜੀ ਬਹਿਸ ਦੇ ਵਿੱਚ ਪੂਰੀ ਆਜ਼ਾਦੀ ਉਹ ਮਿਲਣੀ ਚਾਹੀਦੀ ਸੀ। ਜਿਸ ਤਰ੍ਹਾਂ ਤੁਸੀਂ ਜੰਦਿਆਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਇਹ ਜਿਹੜੇ ਜੰਦੇ ਆ ਉਹ ਸਾਨੂੰ ਨਹੀਂ, ਜੰਦੇ ਇਹਨਾਂ ਨੂੰ ਲੱਗਣੇ ਚਾਹੀਦੇ ਆ। ਜੰਦੇ ਇਹਨਾਂ ਨੂੰ ਲਾਉਣ ਦੀ ਜ਼ਰੂਰਤ ਹੈ, ਕਿਉਂਕਿ ਸਾਨੂੰ ਤਾਂ ਇਹ ਬਾਹਰ ਕੱਢ ਕੇ ਰਾਜੀ ਹੈ। ਜੇ ਸਾਨੂੰ ਜੇ ਇਹਨਾਂ ਨੇ ਬਜਟ ਦੇ ਵਿੱਚ ਬਹਿਸ ਕਰਵਾਉਣੀ ਹੁੰਦੀ ਤੇ ਸਾਨੂੰ ਅੰਦਰ ਬਿਠਾਉਣਾ ਚਾਹੀਦਾ ਸੀ।
ਤਾਂ ਰਾਜ ਕੁਮਾਰ ਚੱਬੇਵਾਲ
ਬਿਲਕੁਲ।